ਆਪ ਸਾਰੀ ਸੰਗਤ ਮਨ ਚਿਤ ਬਿਰਤੀਆਂ ਨੂੰ ਇਕਾਗਰ ਕਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦਾ ਅਵਤਾਰ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਧਿਆਨ ਕਰਦੇ ਹੋਏ ਦਾਸਰੇ ਨੂੰ ਅਸੀਸ ਦੇਵੋ। ਆਖਿਓ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਬਾਣੀ ਨੂੰ ਆਪਾਂ ਪਿਛਲੇ ਕਾਫੀ ਰੋਜ਼ਾਂ ਤੋਂ ਵਿਚਾਰ ਰਹੇ ਹਾਂ, ਜਿਸ ਵਿੱਚ ਪਾਤਸ਼ਾਹ ਜੀ ਨੇ ਅਲੱਗ-ਅਲੱਗ ਜਿਹੜੇ ਹਨ ਪ੍ਰਕਰਨ, ਉਹ ਆਪਾਂ ਸਾਰਿਆਂ ਨੂੰ ਪਾਤਸ਼ਾਹ ਜੀ ਨੇ ਸਮਝਾਉਣ ਦਾ ਯਤਨ ਕੀਤਾ। ਸੋ ਅੱਜ ਦੇ ਪਾਵਨ ਸ਼ਬਦ ਵਿੱਚ ਪਾਤਸ਼ਾਹ ਜੀ ਸਮਝਾ ਰਹੇ, ਸਤਿਗੁਰੂ ਇਸ ਪਾਵਨ ਸ਼ਬਦ ਦੇ ਰਹਾਉ ਵਾਲੇ ਪਦ ਵਿੱਚ ਕਿਰਪਾ ਕਰ ਰਹੇ, ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਕਿ ਹੇ ਮੇਰੇ ਮਨਾ, ਸਤਿਗੁਰੂ ਦੀ ਸੇਵਾ ਦੇ ਵਿੱਚ, ਪ੍ਰਭੂ ਦੀ ਸੇਵਾ ਦੇ ਵਿੱਚ ਲੱਗਣਾ ਕਰ। ਜੋ ਦੀਸੈ ਸੋ ਬਿਨਸਣਾ, ਮਨ ਕੀ ਮਤ ਤਿਆਗ। ਪਾਤਸ਼ਾਹ ਸਮਝਾ ਰਹੇ ਵੀ ਜਿਹੜਾ ਤੈਨੂੰ ਸੰਸਾਰ ਦੇ ਵਿੱਚ ਆਪਣੀ ਮੱਤ ਦੇ ਨਾਲ ਜੋ ਦਿਸ ਰਿਹਾ, ਮਿੱਠਾ ਲੱਗ ਰਿਹਾ, ਚੰਗਾ ਲੱਗ ਰਿਹਾ, ਇਹਨੇ ਬਿਨਸ ਜਾਣਾ, ਇਹ ਰਹਿਣਾ ਨਹੀਂ ਹੈਗਾ। ਜੋ ਦਿਸੈ ਸੋ ਬਿਨਸਣਾ, ਮਨ ਕੀ ਮਤ ਤਿਆਗ। ਸਤਿਗੁਰੂ ਕਹਿੰਦੇ ਵੀ ਜਿਹੜੀ ਮੱਤ ਦੇ ਨਾਲ, ਜਿਹੜੀ ਬੁੱਧੀ ਦੇ ਨਾਲ, ਜਿਹੜੀ ਅਕਲ ਦੇ ਨਾਲ ਤੈਨੂੰ ਸੰਸਾਰ ਜਿਹੜਾ ਇਹ ਚਿਰਸਥਾਈ ਵਿਖਾਈ ਦੇ ਰਿਹਾ, ਜਿਸ ਅਕਲ ਦੇ ਵਿੱਚੋਂ ਤੈਨੂੰ ਵਕਤੀ ਤੌਰ ਤੇ ਸਭ ਕੁਝ ਚੰਗਾ ਲੱਗ ਰਿਹਾ, ਮਿੱਠਾ ਲੱਗ ਰਿਹਾ, ਉਹ ਮੱਤ ਛੱਡਣਾ ਕਰ ਤੇ ਗੁਰੂ ਕੀ ਮੱਤ ਧਾਰਨ ਕਰ।
ਕਿ ਜਦੋਂ ਗੁਰੂ ਕੀ ਮੱਤ ਧਾਰਨ ਕਰੇਗਾ ਤੇ ਤੈਨੂੰ ਸਮਝ ਆਏਗੀ ਵੀ ਇਹ ਸੰਸਾਰ ਜਿਹੜਾ ਹੈ ਬਿਨਸਣਹਾਰ ਹੈ। ਤੇ ਜਿੰਨਾ ਚਿਰ ਮਨੁੱਖੀ ਮਨ ਦੇ ਵਿੱਚ ਆਪਣੀ ਮੱਤ ਰਹਿੰਦੀ ਤੇ ਓਨਾ ਚਿਰ ਤੈਨੂੰ ਸਭ ਕੁਝ ਚਿਰਸਥਾਈ ਲੱਗਦਾ, ਸਭ ਕੁਝ ਸਦੀਵੀ ਲੱਗਦਾ, ਧਨ ਪਦਾਰਥ ਸਭ ਮਿੱਠੇ ਲੱਗਦੇ ਹਨ। ਇਵਨ ਕਿ ਓਨਾ ਚਿਰ ਤੈਨੂੰ ਬੇਈਮਾਨੀ ਵਿੱਚੋਂ ਵੀ ਰਸ ਆ ਰਿਹਾ, ਜੈਲਸੀ ਵਿੱਚੋਂ ਵੀ ਰਸ ਆ ਰਿਹਾ, ਈਰਖਾ ਵਿੱਚੋਂ ਰਸ ਆ ਰਿਹਾ, ਚੋਰੀਆਂ ਠੱਗੀਆਂ ਚੰਗੀਆਂ ਲੱਗ ਰਹੀਆਂ, ਜਿੰਨਾ ਚਿਰ ਇਹਦੀ ਆਪਣੀ ਮੱਤ ਹੈ। ਤੇ ਜਦੋਂ ਆਪਣੀ ਮੱਤ ਨੂੰ ਛੱਡ ਕੇ ਗੁਰੂ ਦੀ ਮੱਤ ਨੂੰ ਧਾਰਨ ਕਰ ਲੈਂਦਾ, ਫਿਰ ਸਤਿਗੁਰੂ ਕਹਿੰਦੇ ਤੈਨੂੰ ਸਮਝ ਆਏਗੀ ਵੀ ਇਹ ਬਿਨਸਣਹਾਰ ਹੈ। ਜਿਹਦੇ ਵਾਸਤੇ ਬੇਈਮਾਨਾ ਕਰ ਰਿਹਾ, ਜਿਹਦੇ ਵਾਸਤੇ ਚੋਰੀਆਂ ਠੱਗੀਆਂ ਕਰ ਰਿਹਾ, ਇਹ ਸਭ ਕੁਝ ਨੇ ਬਿਨਸ ਜਾਣਾ। ਕਿਉਂਕਿ ਸਤਿਗੁਰ ਕੀ ਜਿਸਨੂੰ ਮਤ ਆਵੈ, ਸੋ ਸਤਿਗੁਰ ਮਾਹਿ ਸਮਾਨਾ। ਇਹ ਬਾਣੀ ਜੋ ਜੀਅਹੁ ਜਾਣੈ, ਤਿਸ ਅੰਤਰ ਰਵੈ ਹਰਿ ਨਾਮਾ। ਪਾਤਸ਼ਾਹ ਜੀ ਕਹਿੰਦੇ ਵੀ ਜਿਹਨੂੰ ਸਤਿਗੁਰੂ ਦੀ ਮੱਤ ਆ ਜਾਵੇ, ਉਹ ਗੁਰੂ ਵਿੱਚ ਸਮਾ ਜਾਂਦਾ, ਉਹ ਗੁਰੂ ਰੂਪ ਹੋ ਜਾਂਦਾ। ਜਿਵੇਂ ਗੁਰੂ ਨੂੰ ਸੰਸਾਰ ਦੇਖਦਾ ਹੈ, ਫਿਰ ਉਸ ਤਰੀਕੇ ਵੇਖਦਾ। ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ ਰਹਾਉ ਵਾਲੇ ਬੰਦ ਵਿੱਚ, ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਜੋ ਦਿਸੈ ਸੋ ਬਿਨਸਣਾ। ਜਿਹੜਾ ਦਿਸ ਰਿਹਾ ਇਹਨੇ ਬਿਨਸਣਾ ਹੈ, ਇਹਨੇ ਨਾਸ਼ ਹੋਣਾ ਹੈ। ਇਸ ਕਰਕੇ ਜਿਹੜੀ ਦ੍ਰਿਸ਼ਟੀ ਵਿੱਚੋਂ ਇਹ ਦਿਸ ਰਿਹਾ, ਉਹ ਦ੍ਰਿਸ਼ਟੀ ਬਦਲ, ਉਹ ਮਤ ਬਦਲ, ਉਹ ਖਿਆਲ ਬਦਲ। ਜੋ ਦਿਸੈ ਸੋ ਬਿਨਸਣਾ, ਮਨ ਕੀ ਮਤ ਤਿਆਗ। ਹੁਣ ਪਾਤਸ਼ਾਹ ਇਸ ਪਾਵਨ ਸ਼ਬਦ ਦੇ ਰਹਾਉ ਵਾਲੇ ਬੰਦ ਵਿੱਚ ਕਿਰਪਾ ਕਰ ਰਹੇ। ਆਰੰਭਤਾ ਪਾਵਨ ਸ਼ਬਦ ਦੀ ਪਾਤਸ਼ਾਹ ਜੀ ਇਸ ਪ੍ਰਕਾਰ ਕਰਦੇ, ਸ੍ਰੀ ਰਾਗ ਮਹੱਲਾ ਪੰਜਵਾਂ। ਮਿਠਾ ਕਰਿ ਕੈ ਖਾਇਆ, ਕੌੜਾ ਉਪਜਿਆ ਸਾਦ। ਪਾਤਸ਼ਾਹ ਜੀ ਕਹਿ ਰਹੇ ਵੀ ਜਿਹੜਾ ਸੰਸਾਰ ਦੇ ਵਿੱਚ ਤੈਨੂੰ ਵਕਤੀ ਤੌਰ ਤੇ ਸਵਾਦਲਾ ਲੱਗ ਰਿਹਾ, ਮਿੱਠਾ ਲੱਗ ਰਿਹਾ, ਵਕਤੀ ਤੌਰ ਤੇ ਚੰਗਾ ਲੱਗ ਰਿਹਾ, ਕਦੇ ਇਹਦੇ ਜਿਹੜਾ ਸਵਾਦ ਆਏਗਾ ਉਹ ਕੌੜਾ ਆਏਗਾ। ਸਤਿਗੁਰੂ ਬੜੀ ਗਹਿਰੀ ਬਾਤ ਸਮਝਾ ਰਹੇ, ਜੇ ਕਿਤੇ ਸਿੱਖਾਂ ਦੇ ਗੱਲ ਸਮਝ ਵਿੱਚ ਆ ਜਾਵੇ ਤੇ ਸਿੱਖ ਗੁਰੂ ਦੀ ਮੱਤ ਦੇ ਮੁਤਾਬਕ ਸੰਸਾਰ ਨੂੰ, ਉਸ ਵਿਸ਼ੇ ਵਿਕਾਰਾਂ ਨੂੰ ਵੇਖਣਾ ਲੱਗ ਜਾਏ। ਸਤਿਗੁਰੂ ਕਹਿੰਦੇ ਜੋ ਵੀ ਤੂੰ ਖਾ ਰਿਹਾ, ਖਾ ਦਾ ਭਾਵ ਹੁਣ ਇਕੱਲਾ ਮੂੰਹ ਨਾਲ ਨਹੀਂ ਹੁੰਦਾ, ਜੋ ਕੁਝ ਤੇਰਾ ਮਨ ਐਕਸੈਪਟ ਕਰ ਰਿਹਾ, ਠੀਕ ਤੈਨੂੰ ਲੱਗ ਰਿਹਾ, ਵਕਤੀ ਤੌਰ ਤੌਰ ਤੇ ਆਪਾਂ ਨੂੰ ਬੇਈਮਾਨਾ ਵੀ ਚੰਗਾ ਹੀ ਲੱਗਦਾ ਹੁੰਦਾ ਵੀ ਠੀਕ ਆ, ਕਿਸੇ ਨਾਲ ਕੋਈ 10-20 ਹਜ਼ਾਰ ਦਾ, 50,000 ਦਾ ਬੇਈਮਾਨਾ ਕਰਾਂ, ਵਕਤੀ ਤੌਰ ਤੇ ਲੱਗੇਗਾ ਵੀ ਮੈਂ ਬੜਾ ਹੁਸ਼ਿਆਰ ਹਾਂ, ਮੇਰੇ ਵਰਗਾ ਚਲਾਕ ਕੋਈ ਨਹੀਂ, ਮੈਨੂੰ ਪ੍ਰੋਫਿਟ ਹੋ ਗਿਆ, ਦੂਸਰੇ ਨਾਲੋਂ ਵੱਧ ਹੋ ਗਿਆ। ਇਹ ਹੈ ਤੇ ਬੇਈਮਾਨਾ ਤੇ ਵਕਤੀ ਤੌਰ ਤੇ ਚੰਗਾ ਲੱਗਦਾ। ਕਿਸੇ ਲੁੱਟ ਖੋਹ ਕਰੀਏ, ਚੋਰ ਚੋਰੀ ਕਰੇ, ਜਦੋਂ ਕਰ ਰਿਹਾ ਉਦੋਂ ਤੇ ਚੰਗਾ ਲੱਗਦਾ ਉਹਨੂੰ ਵੀ ਬੜਾ ਮਾਲ ਤਾਂ ਲੁੱਟਿਆ ਹੀ ਅੱਜ, ਅੱਜ ਤੇ ਬੜਾ ਖਜ਼ਾਨਾ ਹੱਥ ਲੱਗਿਆ, ਚੰਗਾ ਲੱਗਦਾ। ਆਮ ਵੀ ਦੇਖੋ ਆਪਣੀ, ਮੈਨੂੰ ਨਹੀਂ ਪਤਾ ਮਾਝੇ ਵਿੱਚ ਵੀ ਹੋਵੇ ਤੇ ਮਾਲਵੇ ਦੀ ਤੇ ਕਹਾਵਤ ਹੀ ਇਹ ਹੈ ਕਿ ਜਿਹੜਾ ਚੋਰ ਹੈ ਉਹਨੂੰ ਖਾਂਦਿਆਂ ਨਾ ਵੇਖੇ, ਉਹਨੂੰ ਪੈਂਦਿਆਂ ਵੇਖੇ। ਆਮ ਬਜ਼ੁਰਗਾਂ ਦੀ ਕਹਾਵਤ ਹੈ। ਸਤਿਗੁਰ ਗੱਲ ਉਹੀ ਸਮਝਾ ਰਹੇ ਵੀ ਮਿੱਠਾ ਕਰਿ ਕੈ ਖਾਇਆ ਕੌੜਾ ਉਪਜਿਆ ਸਾਦ। ਵੀ ਜਿਹੜੀ ਚੀਜ਼ ਵਕਤੀ ਤੌਰ ਤੇ ਤੁਹਾਨੂੰ ਸਵਾਦਲੀ ਲੱਗ ਰਹੀ ਆ, ਚੰਗੀ ਲੱਗ ਰਹੀ ਆ, ਭਾਵੇਂ ਉਹ ਵਿਕਾਰ ਹੋਣ, ਵਿਸ਼ੇ ਹੋਣ, ਕ੍ਰੋਧ ਹੋਵੇ, ਮੋਹ ਹੋਵੇ, ਲੋਭ ਹੋਵੇ, ਬੇਈਮਾਨਾ ਹੋਵੇ, ਈਰਖਾ ਹੋਵੇ, ਜੈਲਸੀ ਹੋਵੇ, ਲੱਗਦਾ ਬੰਦੇ ਨੂੰ ਮੈਂ ਵੀ ਈਰਖਾ ਕਰ ਕਰਕੇ ਕਰ ਕਰਕੇ ਬੰਦੇ ਨੂੰ ਆਈਸੋਲੇਟ ਕਰ ਦਿੱਤਾ ਵੀ ਲੈ ਮੈਂ ਤਾਂ ਸਾਰੇ ਮਨੁੱਖਾਂ ਨੂੰ ਮੈਂ ਤੋੜ ਦਿੱਤਾ। ਪਰ ਪਾਤਸ਼ਾਹ ਕਹਿੰਦੇ ਭਾਈ ਇਹਦਾ ਹਸ਼ਰ ਮਾੜਾ ਹੋਣਾ, ਇਹਦੇ ਜਿਹੜਾ ਸਵਾਦ ਆਉਣਾ ਉਹ ਕੌੜਾ ਹੋਣਾ। ਬੇਈਮਾਨਾ ਵਕਤੀ ਤੌਰ ਤੇ ਤੈਨੂੰ ਚੰਗਾ ਲੱਗੇਗਾ, ਪਰ ਇਹਦਾ ਹਸ਼ਰ, ਜਦੋਂ ਇਹਦਾ ਅੰਜਾਮ ਮਿਲਣਾ ਉਹ ਗਲਤ ਹੋਣਾ, ਕੌੜਾ ਹੋਣਾ। ਵਿਸ਼ੇ ਵਿਕਾਰ ਭੋਗੇਗਾ, ਵਕਤੀ ਤੌਰ ਤੇ ਚੰਗੇ ਲੱਗਣਗੇ। ਲੋਭ ਕਰੇਗਾ, ਲਾਲਚ ਕਰੇਗਾ, ਲਾਲਚ ਵਿੱਚ ਆ ਕੇ ਚੋਰੀ ਠੱਗੀ ਕਰੇਗਾ, ਵਕਤੀ ਤੌਰ ਤੇ ਵਧੀਆ ਲੱਗੇਗਾ ਵੀ ਮੇਰੇ ਵਰਗਾ ਹੁਸ਼ਿਆਰ ਕੋਈ ਨਹੀਂ, ਮੈਂ ਮੇਰੇ ਭਰਾ ਦੇ ਨਾਲੋਂ ਛੇਤੀ ਅਮੀਰ ਹੋ ਗਿਆ, ਮੈਂ ਇੰਨੀ ਜਲਦੀ ਅਮੀਰ ਹੋ ਗਿਆ। ਵਕਤੀ ਤੌਰ ਤੇ ਤਾਂ ਸਭ ਕੁਝ ਚੰਗਾ ਲੱਗੇਗਾ, ਪਰ ਪਾਤਸ਼ਾਹ ਕਹਿੰਦੇ ਨਹੀਂ ਭਾਈ, ਕੌੜਾ ਉਪਜਿਆ ਸਾਦ। ਇਹਦੇ ਵਿੱਚ ਜਿਹੜਾ ਸਵਾਦ ਆਉਣਾ ਹੈ ਤੇ ਉਹ ਕੁੜੱਤਣ ਨਿਕਲਣੀ ਬਾਅਦ ਦੇ ਵਿੱਚ। ਭਾਵੇਂ ਉਹ ਬੇਈਮਾਨਾ, ਵਿਕਾਰ ਹੋਣ, ਕ੍ਰੋਧ ਹੋਵੇ, ਕਾਮ ਹੋਵੇ, ਵਾਸ਼ਨਾ ਹੋਵੇ, ਈਰਖਾ ਹੋਵੇ, ਜੈਲਸੀ ਹੋਵੇ, ਚੋਰੀ ਠੱਗੀ, ਧਨ ਦੌਲਤ ਦੀ ਕੁਛ ਵੀ ਹੋਵੇ, ਸਤਿਗੁਰੂ ਸਾਰੇ ਪਦਾਰਥ ਨੂੰ ਕਹਿ ਰਹੇ, ਮਿੱਠਾ ਕਰਿ ਕੈ ਖਾਇਆ ਕੌੜਾ ਉਪਜਿਆ ਸਾਦ, ਭਾਈ ਮੀਤ ਸੁਹਿਰਦ ਕੀਏ। ਜਿਤਨੇ ਵੀ ਤੂੰ ਆਪਣੇ ਭਰਾਵਾਂ ਦੇ ਨਾਲ, ਮਿੱਤਰਾਂ ਦੇ ਨਾਲ ਸੁਹਿਰਦ ਤੇ ਜ਼ਹਿਰ ਦੀ ਯਾਨੀ ਉਹਨਾਂ ਨਾਲ ਕਹਿੰਦੇ ਵਾਦ ਰਚਿਆ। ਭਾਈ ਮੀਤ ਸੁਹਿਰਦ ਕੀਏ ਵਿਖਿਆ ਰਚਿਆ ਬਾਦ। ਕਹਿੰਦੇ ਆਪਣੇ ਮਨ ਨੂੰ ਜ਼ਹਿਰ ਦਾ, ਈਰਖਾ ਦੀ ਜ਼ਹਿਰ ਚੜਾ ਕੇ ਤੇ ਉਹਨਾਂ ਨਾਲ ਵਾਦ ਜਿਹੜੇ ਝਗੜੇ ਕਰ ਰਹੇ ਹਾਂ। ਵਾਦ ਦਾ ਭਾਵ ਹੁੰਦਾ ਝਗੜੇ ਕਰਨਾ। ਤੇ ਜਿਹਦੇ ਪਿੱਛੇ ਕਰ ਰਿਹਾ, ਪਦਾਰਥ ਦੇ ਪਿੱਛੇ ਕਰ ਰਿਹਾ, ਜ਼ਮੀਨ ਜਾਇਦਾਦ ਪਿੱਛੇ ਕਰ ਰਿਹਾ, ਪਦਾਰਥ ਪਿੱਛੇ ਕਰ ਰਿਹਾ, ਕਹਿੰਦੇ ਭਾਈ ਜਾਂਦੇ ਬਿਲਮ ਨਾ ਹੋਵੇ। ਜਿਹਦੇ ਪਿੱਛੇ ਝਗੜਾ ਹੋ ਰਿਹਾ, ਇਹਦੇ ਜਾਂਦੇ ਦਾ ਪਤਾ ਤੱਕ ਨਹੀਂ ਲੱਗਣਾ।
ਬਿਲਮ ਦਾ ਭਾਵ ਹੁੰਦਾ ਦੇਰੀ ਲਾਉਣੀ। ਕਹਿੰਦੇ ਜਾਂਦਿਆਂ ਦੇਰੀ ਨਹੀਂ ਲੱਗਣੀ, ਜਾਂਦੇ ਬਿਲਮ ਨਾ ਹੋਵਈ ਬਿਨ ਨਾਵੈ ਵਿਸਮਾਦ। ਕਹਿੰਦੇ ਨਾਮ ਤੋਂ ਬਿਨਾਂ, ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਸਭ ਕੁਝ ਨੇ ਤੈਨੂੰ ਹੈਰਾਨ ਕਰ ਦੇਣਾ ਵੀ ਇਹਦੇ ਜਾਂਦਿਆਂ ਦਾ ਜਿਹੜੀ ਚੀਜ਼ ਬੇਈਮਾਨਾ ਕਰ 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 ਕਰਕੇ ਜੋੜੀ ਹੋਵੇ ਨਾ, ਉਹਦੀ ਜਾਂਦੀ ਦਾ ਪਾਤਸ਼ਾਹ ਕਹਿੰਦੇ ਪਤਾ ਨਹੀਂ ਲੱਗਦਾ ਵੀ ਕਦੋਂ ਚਲੀ ਗਈ ਆ। ਉਹ ਮਹਾਰਾਜ ਕੋਈ ਸਰੀਰ ਕੋਈ ਢਿੱਲਾ ਹੋਇਆ, ਕੋਈ ਬਿਮਾਰੀ ਲੱਗੀ ਤੇ ਬੇਈਮਾਨਾ ਸਾਰਾ ਕੀਤਾ ਕਰਾ ਡਾਕਟਰਾਂ ਕੋਲ ਹੀ ਚਲਾ ਜਾਂਦਾ, ਕਿਉਂਕਿ ਨਿਕਲ ਹੀ ਜਾਣਾ ਨਾ। ਪਾਤਸ਼ਾਹ ਇੱਕ ਗੁਰੂ ਰਵਿਦਾਸ ਪਾਤਸ਼ਾਹ ਛੇਵੀਂ ਦੇ ਬਚਨ ਹਨ, ਜੇ ਬਾਬੇ ਕੇ ਦਾਨ ਨਾ ਦਹਿ ਤਾਂ ਫਿਰ ਲੈ ਬਾਬਰ ਕੇ ਲਿਆ। ਹਾਲਾਂਕਿ ਇਹ ਬਾਬਰ ਵੇਲੇ ਕਹਾਵਤ ਬਣੀ ਸੀ ਵੀ ਜਿਹੜਾ ਉਹਨਾਂ ਨੂੰ ਦਾਨ ਨਹੀਂ ਦਿੰਦਾ, ਉਹਨੂੰ ਜਿਹੜਾ ਸੰਗਤਾਂ ਨੂੰ ਜਾਂ ਗੁਰਸਿੱਖਾਂ ਨੂੰ ਜਾਂ ਗੁਰੂ ਘਰ ਨੂੰ ਦਾਨ ਨਹੀਂ ਨਾ ਕਰਦਾ, ਉਹ ਤਾਂ ਬਾਬਰ ਖੋਹ ਕੇ ਲੈ ਜਾਂਦਾ ਸੀ। ਪਾਤਸ਼ਾਹ ਗੱਲ ਨੂੰ ਸਮਝਾ ਰਹੇ ਵੀ ਠੀਕ ਆ, ਬੇਈਮਾਨਾ ਕਰਕੇ ਤੂੰ ਜੋੜੀ ਜਾ, ਜੋੜੀ ਜਿੰਨਾ ਮਰਜ਼ੀ ਜੋੜੀ ਜਾ, ਉਹਦੇ ਪਤਾ ਲੱਗਣਾ ਜਦੋਂ ਸਰੀਰ ਚੋਂ ਹੁੱਕ ਨਿਕਲੀ ਤਾਂ ਸਾਰਾ ਡਾਕਟਰਾਂ ਕੋਲ ਹੀ ਚਲੇ ਜਾਣਾ। ਕਾਰਨ ਕੀ ਹੈ? ਮਨੁੱਖ ਆਪਣੀ ਮੱਤ ਦੇ ਨਾਲ ਸਮਝਦਾ, ਆਪਣੀ ਮੱਤ ਨਾਲ ਵੇਖਦਾ, ਉਹਨੂੰ ਸਮਝ ਨਹੀਂ ਆ ਰਹੀ ਅੱਜ ਦੀ ਘੜੀ। ਇਹਨੂੰ ਲੱਗਦਾ ਵੀ ਨਹੀਂ ਉਹ ਬੇਈਮਾਨ ਵਾਲਾ ਪੈਸਾ ਅਲੱਗ ਡਾਕਟਰਾਂ ਕੋਲੇ ਲੱਗ ਰਿਹਾ, ਆ ਜਿਹੜਾ ਅਜਾਈਂ ਚਲਿਆ ਗਿਆ ਅਲੱਗ ਚਲਿਆ ਗਿਆ, ਘਾਟਾ ਪੈ ਗਿਆ ਅਲੱਗ ਹੋ ਗਿਆ, ਮੈਂ ਤੇ ਰੋਜ਼ ਬੇਈਮਾਨਾ ਕਰ ਹੀ ਰਿਹਾ। ਪਾਤਸ਼ਾਹ ਕਹਿੰਦੇ ਭਾਈ ਨਹੀਂ, ਜਿਹੜਾ ਵੀ ਕਰਮ ਮਾੜੀ ਨਿਗਾਹ ਦੇ ਵਿੱਚੋਂ, ਭੈੜੀ ਮੱਤ ਵਿੱਚੋਂ ਹੋਏਗਾ, ਉਹਦਾ ਸਵਾਦ ਵਕਤੀ ਤੌਰ ਤੇ ਮਿੱਠਾ ਹੋਏਗਾ, ਵਕਤੀ ਤੌਰ ਤੇ ਚੰਗਾ ਲੱਗੇਗਾ, ਪਰ ਉਹਦੇ ਜਿਹੜਾ ਸਵਾਦ ਅਸਲ ਵਿੱਚ ਆਉਣਾ ਉਹ ਕੌੜਾ ਹੀ ਹੋਏਗਾ। ਕਿਉਂਕਿ ਭਗਤ ਫਰੀਦ ਜੀ ਦਾ ਮੈਨੂੰ ਬਚਨ ਚੇਤੇ ਆ ਗਿਆ। ਭਗਤ ਫਰੀਦ ਜੀ ਕਿਰਪਾ ਕਰਦੇ, ਫਰੀਦਾ ਲੋੜੈ ਦਾਖ ਬਜੌਰੀਆਂ ਕਿੱਕਰ ਬੀਜੈ ਜੱਟ। ਭਗਤ ਫਰੀਦ ਜੀ ਕਹਿੰਦੇ ਮੈਂ ਜਾ ਰਿਹਾ ਸੀ ਤੇ ਰਸਤੇ ਵਿੱਚ ਵੇਖਿਆ ਕੋਈ ਜ਼ਿਮੀਂਦਾਰ ਵੀਰ ਤੇ ਕਿੱਕਰਾਂ ਦੇ ਬੀਜ ਬੀਜੀ ਜਾਂਦਾ। ਕਹਿੰਦੇ ਮੈਂ ਦੇਖਿਆ ਵੀ ਕੀ ਕਰ ਰਿਹਾ, ਕਹਿੰਦਾ ਵੀ ਬਜੌਰ ਜਿਹੜੀਆਂ ਦੇਖੋ ਦਾਖਾਂ ਬਹੁਤ ਮਸ਼ਹੂਰ ਨੇ। ਕਹਿੰਦਾ ਵੀ ਇਹ ਤੋਂ ਖਜੂਰਾਂ ਖਾਵਾਂਗੇ, ਦਾਖਾਂ ਹੋਣਗੀਆਂ, ਸੁੱਕੇ ਮੇਵੇ ਖਾਵਾਂਗੇ ਆਪਾਂ। ਭਗਤ ਫਰੀਦ ਜੀ ਕਹਿੰਦੇ ਵੀ ਇਹ ਤੇ ਨਹੀਂ ਹੋਣਾ, ਇਹ ਸਿਰਫ ਬਾਹਰੀ ਅਰਥ ਨਹੀਂ, ਅਕਲੀ ਅਰਥ ਹੈ ਇਹਦੀ, ਅਕਲੀ ਆਂਤਰਿਕ ਭਾਵ ਮੈਂ ਆਪ ਜੀ ਨਾਲ ਸਾਂਝੇ ਕਰਦਾ ਵੀ ਇਹ ਤੇ ਨਹੀਂ ਹੋਣਾ ਵੀ ਤੂੰ ਕਿੱਕਰਾਂ ਦੇ ਬੀਜ ਬੀਜ ਕੇ ਤੇ ਇਹਦੇ ਚੋਂ ਦਾਖਾਂ ਦੀ ਇੱਛਾ ਪ੍ਰਗਟ ਕਰੇ, ਇਹਦੇ ਵਿੱਚੋਂ ਤੂੰ ਸਮਝੇ ਵੀ ਬਜੌਰ ਦੇਖਦੇ ਆ ਦਾਖਾਂ ਮੈਨੂੰ ਤੇ ਲੱਗਣਗੀਆਂ, ਇਹ ਤੇ ਨਹੀਂ ਹੋ ਸਕਦਾ। ਫਰੀਦਾ ਲੋੜੈ ਦਾਖ ਬਜੌਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਕਹਿੰਦੇ ਅੱਗੇ ਚੱਲਿਆ ਤੇ ਵੇਖਿਆ ਕੋਈ ਉੱਨ ਘੱਤ ਰਿਹਾ ਸੀ, ਭੇਡਾਂ ਦੀ ਉੱਨ ਲਾਹ ਕੇ ਘੱਤ ਰਿਹਾ ਸੀ ਤੇ ਇੱਛਾ ਪ੍ਰਗਟ ਕਰ ਰਿਹਾ ਸੀ ਵੀ ਪੱਟ ਭਾਵ ਰੇਸ਼ਮ ਮੈਂ ਪਾਇਆ ਕਰਾਂ, ਰੇਸ਼ਮ ਦੇ ਕੱਪੜੇ ਪਾਇਆ ਕਰਾਂ। ਹੁਣ ਜਿਹੜਾ ਬੰਦਾ ਕਮਾ ਤੇ ਉੱਨ ਰਿਹਾ, ਉਹਨੂੰ ਰੇਸ਼ਮ ਕਿੱਥੋਂ ਨਸੀਬ ਹੋਵੇ? ਇਹਦੇ ਅੰਤਰਿਕ ਭਾਵ ਪਾਤਸ਼ਾਹ ਜੀ ਸਮਝਾ ਰਹੇ ਵੀ ਬੰਦਾ ਕਰਮ ਤੇ ਕਰੇ ਮਾੜੇ, ਕਰਮ ਤੇ ਕਰੇ ਬੇਈਮਾਨੇ ਵਾਲੇ, ਕਰਮ ਤੇ ਕਰੇ ਉਹ ਬਿਲਕੁਲ ਹੇਠਲੇ ਪੱਧਰ ਤੇ ਜਾ ਕੇ, ਮਾਨਸਿਕਤਾ ਦੇ ਉਲਟ, ਮਾਨਵਤਾ ਦੇ ਉਲਟ, ਤੇ ਸੋਚੇ ਵੀ ਠੀਕ ਮੈਂ ਬਹੁਤ ਸੌਖਾ ਰਹਿਣਾ। ਪਾਤਸ਼ਾਹ ਕਹਿੰਦੇ ਹੁੰਦਾ ਨਹੀਂ ਆ। ਉਹ ਗੱਲ ਵੱਖਰੀ ਹੈ ਕਿ ਬੀਜ ਨੂੰ ਉੱਗਣ ਤੇ, ਵਧਣ ਤੇ, ਬੂਟਾ ਬਣਨ ਤੇ, ਫਲ ਲੱਗਣ ਤੇ ਸਮਾਂ ਲੱਗ ਜਾਂਦਾ, ਜਿਹਨੂੰ ਆਪਾਂ ਆਮ ਕਹਿੰਦੇ ਕਿ ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ ਹੈਗਾ। ਇਹ ਕਹਾਵਤਾਂ ਤੇ ਪੁਰਖਿਆਂ ਆਪਣਾ ਗੁਰਬਾਣੀ ਵਿੱਚੋਂ ਲਈਆਂ, ਕਿਤੇ ਨਾ ਕਿਤੇ ਉਹਨਾਂ ਵੱਡੇ ਸ਼ਬਦ ਨੂੰ ਛੋਟੇ ਰੂਪ ਦੇ ਵਿੱਚ ਸਮਝਾ ਦਿੱਤਾ ਵੀ ਕਹਾਵਤ ਬਣ ਕੇ ਵੀ ਭਾਈ ਇੱਦਾਂ ਦੀ ਖੇਡ ਆ ਵੀ ਜਿਹੜਾ ਬੀਜ ਤੁਸੀਂ ਬੀਜਿਆ, ਭਾਵੇਂ ਬੇਈਮਾਨੀ ਦਾ, ਜੈਲਸੀ ਦਾ, ਈਰਖਾ ਦਾ, ਕ੍ਰੋਧ ਹੋ ਕੇ ਕਿਸੇ ਨੂੰ ਬੋਲ ਕੁਬੋਲ ਬੋਲਣ ਦਾ, ਉਹ ਕਦੇ ਨਾ ਕਦੇ ਤੇ ਬੂਟਾ ਬਣੇਗਾ, ਬਣੇਗਾ ਤੇ ਉਹਤੇ ਲੱਗਿਆ ਫਲ ਆਪ ਜੀ ਨੂੰ ਵੱਢਣਾ ਹੀ ਪਵੇਗਾ। ਆਪ ਜੀ ਦੇ ਖੇਤ ਵਿੱਚ ਤੁਸੀਂ ਕਿੱਕਰਾਂ ਬੀਜੀਆਂ ਹੋਣ ਤੇ ਗੱਲ ਪੋਸੀਬਲ ਹੀ ਨਹੀਂ ਹੈਗੀ ਉਹਦੇ ਉੱਤੇ ਫਲ ਲੱਗਣਾ, ਉਹਦੇ ਕੰਡੇ ਹੀ ਲੱਗਣਗੇ, ਪੈਰਾਂ ਨੂੰ ਖਾਣਗੇ, ਚੁਗਣੇ ਪੈਣਗੇ। ਠੀਕ ਹੈ ਨਾ? ਸਿਰਫ ਇੱਕ ਪੱਖ ਤੋਂ ਸਮਝਣਾ, ਮੈਂ ਕੋਈ ਨਹੀਂ ਕਹਿ ਰਿਹਾ ਵੀ ਬਨਸਪਤੀ ਦੇ ਵਿੱਚ ਕਿੱਕਰ ਬਹੁਤ ਮਾੜੀ ਹੈ। ਸਿਰਫ ਭਾਵ ਵੀ ਜਿਹੜੇ ਮਾੜੇ ਕਰਮ ਨੇ ਉਹ ਤੁਹਾਨੂੰ ਆਪ ਚੁਗਣੇ ਪੈਣਗੇ। ਪਾਤਸ਼ਾਹ ਕਹਿ ਰਹੇ ਆ ਵੀ ਫਰੀਦਾ ਲੋੜਾ ਦਾਖ ਬਜੌਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ, ਪੈਧਾ ਲੋੜੈ ਪੱਟ। ਵੀ ਕੱਤ ਤੂੰ ਉੱਨ ਰਿਹਾ, ਭਾਵ ਕਰਮ ਮਾੜੇ ਕਰ ਰਿਹਾ, ਕਰਦੇ ਰੋਜ਼ ਬੇਈਮਾਨਾ ਰਿਹਾ, ਕਰਦੇ ਚੋਰੀਆਂ ਠੱਗੀਆਂ ਰਿਹਾ, ਤੇ ਸੋਚਦਾ ਇਹ ਹੈ ਕਿ ਮੈਨੂੰ ਦਰਗਾਹ ਦੇ ਵਿੱਚ ਵਾਸਾ ਮਿਲੇ, ਮੈਨੂੰ ਰੱਬ ਮਿਲੇ, ਮੈਨੂੰ ਗੁਰੂ ਮਿਲੇ। ਕਹਿੰਦੇ ਗੱਲ ਪੋਸੀਬਲ ਨਹੀਂ ਹੈਗੀ। ਸੋਚਦਾ ਇਹ ਹੈ ਕਿ ਮੈਨੂੰ ਸੰਤੋਖ ਵਰਗਾ, ਸਬਰ ਵਰਗਾ ਬਜੌਰ ਦਿਖਦਾ ਕੋਈ ਫਲ ਮਿਲੇ, ਇਹ ਗੱਲ ਪੋਸੀਬਲ ਨਹੀਂ ਹੈਗੀ। ਪਾਤਸ਼ਾਹ ਕਹੇ ਮਿੱਠਾ ਕਰਿ ਕੈ ਖਾਇਆ, ਕੌੜਾ ਉਪਜਿਆ ਸਾਦ, ਭਾਈ ਮੀਤ ਸੁਹਿਰਦ ਕੀਏ, ਵਿਖਿਆ ਰਚਿਆ ਬਾਦ। ਜਾਂਦੇ ਬਿਲਮ ਨ ਹੋਵਈ, ਜਿਨ੍ਹਾਂ ਵਾਸਤੇ ਬੇਈਮਾਨਾ ਕਰ ਰਿਹਾ, ਜਿਹਦੇ ਵਾਸਤੇ ਕਰ ਰਿਹਾ, ਇਹਨੂੰ ਜਾਂਦਿਆਂ ਕਹਿੰਦੇ ਦੇਰੀ ਨਹੀਂ ਲੱਗਣੀ। ਜਾਂਦੇ ਬਿਲਮ ਨ ਹੋਵਈ, ਬਿਨ ਨਾਵੈ ਬਿਸਮਾਦ। ਨਾਮ ਤੋਂ ਬਿਨਾਂ ਸਭ ਕੁਝ ਨੂੰ ਹੈਰਾਨ ਕਰੇਗਾ। ਬਿਸਮਾਦ ਦਾ ਭਾਵ ਹੁੰਦਾ ਹੈਰਾਨ ਹੋਣਾ। ਪਾਤਸ਼ਾਹ ਅੱਗੇ ਕਿਰਪਾ ਕਰਦੇ, ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਜੋ ਦੀਸੈ ਸੋ ਬਿਨਸਣਾ, ਮਨ ਕੀ ਮਤ ਤਿਆਗ। ਜਿਹੜਾ ਤੈਨੂੰ ਆਪਣੀ ਮੱਤ ਦੇ ਨਾਲ ਤਿਰਸ ਖਾਈ ਦਿਸ ਰਿਹਾ, ਜਿਹੜਾ ਤੈਨੂੰ ਆਪਣੀ ਮੱਤ ਦੇ ਨਾਲ ਲੱਗ ਰਿਹਾ ਵੀ ਮੈਂ ਸਦੀਵੀ ਰਹਿਣਾ, ਤੇ ਤੇਰੀ ਆਪਣੀ ਮੱਤ ਖਿਆਲ ਕਹਿ ਰਹੇ ਵੀ ਆਹ ਮੇਰਾ ਘਰ, ਮੇਰੇ ਪਦਾਰਥ, ਮੇਰੀ ਜ਼ਮੀਨ ਜਾਇਦਾਦ, ਧੀ ਪੁੱਤਰ, ਇਹ ਤੇ ਸਦੀਵੀ ਰਹਿਣਗੇ। ਕਹਿੰਦੇ ਭਾਈ ਇਹ ਮੱਤ ਨੂੰ ਛੱਡਣਾ ਕਰ, ਗੁਰੂ ਕੀ ਮੱਤ ਧਾਰਨ ਕਰ। ਗੁਰੂ ਕੀ ਮੱਤ ਤੈਨੂੰ ਸਮਝਾਏਗੀ ਵੀ ਜੋ ਦੀਸੈ ਸੋ ਬਿਨਸਣਾ, ਵੀ ਜਿਹੜਾ ਦਿਸ ਰਿਹਾ ਨੰਗੀ ਚਿੱਟੀ ਅੱਖ ਦੇ ਨਾਲ ਵਿਨਸੇਗਾ, ਨਾਸ਼ ਹੋਏਗਾ, ਖਤਮ ਹੋਏਗਾ। ਮਨ ਕੀ ਮਤ ਤਿਆਗ ਰਹਾਉ। ਪਾਤਸ਼ਾਹ ਜੀ ਅੱਗੇ ਕਿਰਪਾ ਕਰਦੇ, ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ। ਹੁਣ ਉਦਾਹਰਣ ਦੇ ਕੇ ਪਾਤਸ਼ਾਹ ਪ੍ਰਮਾਣ ਦੇ ਕੇ ਸਮਝਾ ਰਹੇ ਵੀ ਕਿਤੇ ਭੁਲੇਖੇ 'ਚ ਨਾ ਰਹਿ ਜਾਏ ਮਨੁੱਖ।
ਕਹਿੰਦੇ ਜਿਵੇਂ ਹਲਕਿਆ ਹੋਇਆ ਕੁੱਤਾ ਹੁੰਦਾ ਨਾ, ਉਹ ਦੌੜਦਾ ਚੌਹਾਂ ਦਿਸ਼ਾਵਾਂ ਪਾਸੇ ਦੌੜਦਾ, ਦਸਾਂ ਦਿਸ਼ਾਵਾਂ ਵਿੱਚ, ਕਦੇ ਇੱਧਰ ਭੱਜ ਗਿਆ, ਕਦੇ ਆਪ ਜੀ ਨੇ ਦੇਖਿਆ ਹੋਊ ਹਲਕਿਆ ਕੁੱਤਾ। ਜਿਉ ਕੂਕਰ ਹਲਕਾਇਆ ਧਾਵੈ ਦਹਿ ਦਿਸ ਜਾਏ, ਕਹਿੰਦੇ ਧਾਵੈ ਦਾ ਭਾਵ ਹੁੰਦਾ ਦੌੜਨਾ, ਦਸਾਂ ਦਿਸ਼ਾਵਾਂ ਵੱਲ ਦੌੜਦਾ। ਲੋਭੀ ਜੰਤ ਨਾ ਜਾਣੇ, ਜਿਵੇਂ ਹਲਕੇ ਕੁੱਤੇ ਦੀਆਂ ਕੁਝ ਕੁ ਨਿਸ਼ਾਨੀਆਂ ਹੁੰਦੀਆਂ ਨੇ, ਉਹ ਆਪਣੇ ਨੂੰ ਵੀ ਵੱਢੀ ਜਾਂਦਾ, ਪਰਾਏ ਨੂੰ ਵੀ ਵੱਢੀ ਜਾਂਦਾ, ਪੂਛ ਉਹਦੀ ਬਿਲਕੁਲ ਸਿੱਧੀ ਹੋ ਜਾਂਦੀ ਆ, ਪਾਣੀ ਤੋਂ ਡਰਦਾ, ਸੰਗਦਾ, ਦੌੜਦਾ। ਇਹ ਹਲਕੇ ਕੁੱਤੇ ਦੀਆਂ ਨਿਸ਼ਾਨੀਆਂ ਹੁੰਦੀਆਂ। ਉਹ ਹਲਕਿਆ ਕੁੱਤਾ ਜਿਹਦੇ ਅੰਦਰ ਹਲਕ ਉੱਠ ਜਾਏ, ਜਿਹੜੇ ਕੁੱਤੇ ਦੇ ਅੰਦਰ ਹਲਕ ਉੱਠ ਜਾਏ। ਤੇ ਮਾਫ ਕਰਨਾ ਮੈਨੂੰ, ਸਤਿਗੁਰੂ ਕਹਿ ਰਹੇ ਵੀ ਜਿਸ ਮਨੁੱਖ ਦੇ ਅੰਦਰ ਲੋਭ ਦਾ ਹਲਕ ਉੱਠਿਆ, ਉਸ ਮਨੁੱਖ ਦੇ ਵਿੱਚ ਤੇ ਉਸ ਕੁੱਤੇ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਹੈਗਾ, ਫਰਕ ਸਿਰਫ ਸਰੀਰਾਂ ਦਾ ਹੀ ਹੈ। ਜਿਉ ਕੁੱਕਰ ਹਰਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨ ਜਾਣਈ ਭਖ ਅਭਖ ਸਭ ਖਾਏ। ਇਸੇ ਤਰ੍ਹਾਂ ਜਿਸ ਮਨੁੱਖ ਦੇ ਅੰਦਰ ਲੋਭ ਦਾ ਕੁੱਤਾ ਭੌਂਕਿਆ, ਹਲਕ ਉੱਠਿਆ, ਉਹਨੇ ਨਹੀਂ ਵੇਖਿਆ ਫਿਰ ਵੀ ਸਾਡਾ ਹੈ ਕਿ ਪਰਾਇਆ, ਉਹਨੇ ਨਹੀਂ ਦੇਖਿਆ ਕਿ ਮੇਰੇ ਸਕੇ ਹੈ ਕਿ ਮੇਰੇ ਸਰੀਕੇ ਕਬੀਲੇ ਚੋਂ ਹੈ, ਮੇਰੀ ਭੈਣ ਹੈ ਕਿ ਮੇਰਾ ਭਰਾ ਹੈ। ਉਹਨੇ ਜੋ ਆਇਆ ਉਹਨੇ ਛਕ ਲੈਣਾ, ਕਿਉਂਕਿ ਅੰਦਰ ਲੋਭ ਉੱਠਿਆ। ਲੋਭੀ ਜੰਤ ਨ ਜਾਣਈ ਭਖ, ਭਖ ਦਾ ਭਾਵ ਹੁੰਦਾ ਖਾਣ ਵਾਲੀਆਂ ਚੀਜ਼ਾਂ ਤੇ ਖਾਣੀਆਂ ਖਾਣੀਆਂ, ਅਭਖ ਸਭ ਖਾਏ, ਜਿਹੜੀਆਂ ਨਾ ਖਾਣ ਵਾਲੀਆਂ ਚੀਜ਼ਾਂ ਨੇ ਉਹ ਵੀ ਖਾ ਜਾਂਦਾ। ਇਵਨ ਕਿ ਨਸ਼ਾ ਆਦਿਕ, ਸ਼ਰਾਬ ਸੇਵਨ, ਜੋ ਮਨੁੱਖ ਦੇ ਵਿਪਰੀਤ ਨੇ, ਆਪੋਜ਼ਿਟ ਨੇ, ਜੋ ਮਨੁੱਖ ਵਾਸਤੇ ਚੀਜ਼ਾਂ ਬਣੀਆਂ ਨਹੀਂ ਹੈਗੀਆਂ, ਉਹ ਵੀ ਖਾਈ ਜਾਂਦਾ। ਇਵਨ ਕਿ ਬੇਈਮਾਨਾ ਮਨੁੱਖ ਵਾਸਤੇ ਨਹੀਂ ਬਣਿਆ ਹੈਗਾ, ਇਹ ਸਮਾਜ ਦੇ ਉਲਟ ਆ। ਈਰਖਾ, ਜੈਲਸੀ, ਸਭ ਕੁਝ, ਚੋਰੀਆਂ, ਠੱਗੀਆਂ, ਜਿਹੜੀ ਸਮਾਜ ਦੀ ਧਾਰਾ ਦੇ ਉਲਟ ਹੈ। ਮਨੁੱਖ ਸਾਰਾ ਕੁਝ ਕਰ ਰਿਹਾ, ਪਰ ਕਰ ਕਾਹਤੋਂ ਰਿਹਾ? ਅੰਦਰ ਲੋਭ ਦਾ ਕੁੱਤਾ ਭੌਂਕ ਰਿਹਾ, ਅੰਦਰ ਲੋਭ ਦਾ ਕੁੱਤਾ ਦੌੜਦਾ। ਜਿਵੇਂ ਕਹਿੰਦੇ ਹਲਕੇ ਹੋਏ ਕੁੱਤੇ ਦੇ ਮੂੰਹ ਚੋਂ ਝੱਗ ਡਿੱਗਦੀ ਨਾ, ਇਸੇ ਤਰ੍ਹਾਂ ਲੋਭੀ ਜਿਹੜਾ ਮਨੁੱਖ ਆ, ਉਹ ਆਪਣੇ ਵੱਡਿਆਂ ਦੀਆਂ, ਆਪਣੇ ਧਨਾਢਾਂ ਦੀਆਂ ਵਡਿਆਈਆਂ ਕਰਦਾ ਨਹੀਂ ਥੱਕਦਾ, ਉਹਨਾਂ ਦੀਆਂ ਵਡਿਆਈਆਂ ਕਰੀ ਜਾਂਦਾ, ਕਰੀ ਜਾਂਦਾ। ਜਿਵੇਂ ਕੁੱਤੇ ਦੀ ਪੂਛ ਸਿੱਧੀ ਹੋ ਜਾਂਦੀ ਹੈ ਤੇ ਲੋਭੀ ਜਿਹੜਾ ਮਨੁੱਖ ਹੈ, ਉਹਦੇ ਹੱਥ ਸਿੱਧੇ ਹੋ ਜਾਂਦੇ ਬਿਲਕੁਲ, ਉਹ ਮੰਗਣ ਲੱਗਿਆ ਨਹੀਂ ਸੰਗਦਾ ਹੈਗਾ। ਜਿਵੇਂ ਜਿਹੜਾ ਹਲਕਿਆ ਹੋਇਆ ਕੁੱਤਾ ਏ ਪਾਣੀ ਤੋਂ ਸੰਗਦਾ ਹੈ, ਪਾਣੀ ਤੋਂ ਦੇਖ ਕੇ ਡਰਦਾ ਹੈ, ਦੌੜਦਾ ਹੈ, ਤੇ ਲੋਭੀ ਮਨੁੱਖ ਗੁਰਸੰਗਤ ਰੂਪੀ ਪਾਣੀ ਤੋਂ ਡਰਦਾ ਹੈ। ਇਹ ਸਤਸੰਗਤ ਵਿੱਚ ਨਹੀਂ ਬੈਠ ਸਕਦਾ। ਸਤਸੰਗਤ ਪਹਿਲੀ ਗੱਲ ਤੇ ਬੈਠਦਾ ਨਹੀਂ, ਜੇ ਬੈਠ ਵੀ ਜਾਏ ਤੇ ਟਿਕਦਾ ਨਹੀਂ ਹੈਗਾ।
ਡਰਦਾ ਜਿਵੇਂ ਹਲਕਿਆ ਹੋਇਆ ਕੁੱਤਾ ਨਾ, ਜਿਹਦੇ ਅੰਦਰ ਲੋਭ ਦਾ ਹਲਕ ਉੱਠਿਆ, ਉਹ ਮਨੁੱਖ ਗੁਰਸੰਗਤ ਰੂਪੀ ਪਾਣੀ ਤੋਂ ਡਰਦਾ, ਸਤਸੰਗਤ ਦੇ ਵਿੱਚ ਨਹੀਂ ਆ ਕੇ ਬੈਠਦਾ, ਦੂਰੋਂ ਹੀ ਦੌੜ ਜਾਂਦਾ। ਆਪਾਂ ਵੇਖਿਆ ਕਈ ਵਾਰ, ਦੇਖੋ ਬੰਦਾ ਜਦੋਂ 20-50 ਕਿਲੋਮੀਟਰ, 100-150 ਕਿਲੋਮੀਟਰ ਜਾ ਵੀ ਆਉਂਦਾ, ਪਰ ਸੰਗਤ ਤੋਂ ਫੇਰ ਵਾਂਝਾ ਰਹਿ ਜਾਂਦਾ। ਇਹ ਥੋੜਾ ਨਾ ਵੀ ਕਿਤੇ ਉਹਦੇ ਅੰਦਰ ਖਿਆਲ ਨਹੀਂ ਪੈਦਾ ਹੋਇਆ, ਪਰ ਅੰਦਰ ਬਿਰਤੀ ਉਦਾਂ ਦੀ ਬਣੀ ਪਈ ਆ, ਗੁਰਸੰਗਤ ਵੱਲ ਜਾ ਹੀ ਨਹੀਂ ਜਾਂਦਾ। ਖਿਆਲ ਉਦਾਂ ਦੇ ਬਣੇ ਪਏ ਨੇ, ਗੁਰਸੰਗਤ ਦਾ ਅੰਦਰ ਸੰਕਲਪ ਹੀ ਪੈਦਾ ਨਹੀਂ ਹੁੰਦਾ। ਪਾਤਸ਼ਾਹ ਜੀ ਕਹਿ ਰਹੇ ਆ ਵੀ ਲੋਭੀ ਜੰਤ ਨ ਜਾਣਈ, ਭਖ ਅਭਖ ਸਭ ਖਾਏ, ਕਾਮ ਕ੍ਰੋਧ ਮਦ ਵਿਆਪਿਆ, ਫਿਰ ਫਿਰ ਜੋਨੀ ਪਾਏ। ਉਹ ਵਾਸ਼ਨਾ ਤੇ ਕ੍ਰੋਧ ਦੇ ਮਦ ਨਸ਼ੇ ਦੇ ਵਿੱਚ ਆ। ਦੇਖੋ, ਮਦ ਦਾ ਭਾਵ ਹੁੰਦਾ ਨਸ਼ਾ। ਜਦੋਂ ਧੱਦੇ ਨਾਲ ਲਫ਼ਜ਼ ਆਵੇ, ਇਹਦਾ ਅਰਥ ਬਣ ਜਾਂਦਾ ਵਿਚਕਾਰ, ਕਿਉਂਕਿ ਕਈ ਵਾਰ ਸ਼ਬਦ ਬੋਲਣ ਵਿੱਚ ਇੱਕੋ ਜਿਹੇ ਲੱਗਦੇ ਹੁੰਦੇ, ਜਦੋਂ ਉਹਦਾ ਸਰੂਪ ਦੇਖੀਦਾ ਨਾ ਸ਼ਬਦ ਦਾ, ਤੇ ਫਿਰ ਖਿਆਲ ਪੈਦਾ ਹੁੰਦਾ ਵੀ ਨਹੀਂ, ਇਹ ਤੇ ਜ਼ਮੀਨ ਅਸਮਾਨ ਦਾ ਫਰਕ ਪਿਆ ਸ਼ਬਦ ਵਿੱਚ। ਜਦੋਂ ਮਦ ਲਫ਼ਜ਼ ਨੂੰ ਧੱਦੇ ਨਾਲ ਬੋਲਾਂਗੇ, ਇਹਦਾ ਅਰਥ ਵਿਚਕਾਰ ਬਣ ਜਾਏਗਾ, ਸੈਂਟਰਲਾ ਏਰੀਆ, ਭਾਗ ਵਿਚਾਲੜਾ, ਡਿਵਾਈਡ ਕਰਨਾ ਕਿਸੇ ਚੀਜ਼ ਨੂੰ। ਪਰ ਜਦੋਂ ਇਹ ਲਫ਼ਜ਼ ਦੱਦੇ ਨਾਲ ਆ ਜਾਏ, ਇਹਦਾ ਅਰਥ ਬਣ ਜਾਂਦਾ ਨਸ਼ਾ। ਤੇ ਪਾਤਸ਼ਾਹ ਜੀ ਕਹਿ ਰਹੇ ਆ, ਲੋਭੀ ਮਨੁੱਖ ਆ, ਉਹ ਕਾਮ ਦੇ, ਵਾਸ਼ਨਾ ਦੇ ਤੇ ਕ੍ਰੋਧ ਦੇ ਦੋਨੋਂ ਨਸ਼ਿਆਂ ਦੇ ਵਿੱਚ ਵਿਆਪਤ ਹੈ, ਅਲਿਪਤ ਹੈ। ਕਾਮ ਕ੍ਰੋਧ ਮਦ ਵਿਆਪਿਆ, ਫਿਰ ਫਿਰ ਜੋਨੀ ਪਾਏ, ਜਿਹਦੇ ਕਰਕੇ ਵਾਸ਼ਨਾ ਅਧੀਨ ਉਹ ਜਿਉਂਦਾ ਰਹਿੰਦਾ, ਵਾਸ਼ਨਾ ਅਧੀਨ ਮਰਦਾ ਤੇ ਵਾਸ਼ਨਾ ਅਧੀਨ ਫਿਰ ਜੰਮਦਾ। ਇਹ ਬਹੁਤ ਵਾਰ ਆਪਾਂ ਵਚਨ ਸਾਂਝਾ ਕੀਤਾ ਵੀ ਜਿੰਨਾ ਚਿਰ ਜਿਉਂਦੇ ਜੀ ਮਨੁੱਖ ਨੂੰ ਵਾਸ਼ਨਾ ਲੱਗੀ ਰਹੇਗੀ, ਭਾਵੇਂ ਪਦਾਰਥ ਦੀ ਹੋਵੇ, ਭਾਵੇਂ ਵਿਕਾਰਾਂ ਦੀ ਹੋਵੇ, ਭਾਵੇਂ ਕਾਮ ਦੀ ਹੋਵੇ, ਜਿੰਨਾ ਚਿਰ ਵਾਸ਼ਨਾ ਅਧੀਨ ਮਨੁੱਖ ਜਿਉਏਗਾ, ਜਦੋਂ ਵਾਸ਼ਨਾ ਅਧੀਨ ਮਰੇਗਾ, ਇਹਦਾ ਆਉਣ ਜਾਣ ਦਾ ਚੱਕਰ ਬਣਿਆ ਰਹੇਗਾ। ਕਿਉਂਕਿ ਭਾਈ ਗੁਰਦਾਸ ਜੀ ਨੇ ਇਸ ਗੱਲ ਨੂੰ ਸਾਂਝਾ ਕੀਤਾ, ਸਪਸ਼ਟ ਕੀਤਾ ਕਿ ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੈ ਜਾਏ। ਕਹਿੰਦੇ ਇਹਦਾ ਜਿਹੜਾ ਸਰੀਰ ਆ ਨਾ, ਇਹ ਵਾਸ਼ਨਾ ਅਧੀਨ ਜਿਉਏਗਾ, ਮਰੇਗਾ, ਚੱਲਦਾ ਰਹੇਗਾ ਚੱਕਰ ਇਹਦਾ ਓਨਾ ਚਿਰ, ਓਨਾ ਚਿਰ ਮੁਕਤ ਨਹੀਂ ਹੋਏਗਾ। ਮੁਕਤ ਨਹੀਂ ਉਦੋਂ ਹੋਣਾ ਜਿੱਦਣ ਜਿਉਂਦੇ ਜੀ ਵਾਸ਼ਨਾ ਤੋਂ ਮੁਕਤ ਹੋਇਆ। ਆਪਾਂ ਤੇ ਥਾਲ ਚੱਕੀ ਫਿਰਦੇ, ਖੀਰ ਪੂੜੇ ਚੱਕੀ ਫਿਰਦੇ ਵੀ ਸ਼ਾਇਦ ਕਿਤੇ ਬੰਦਾ ਮਰਨ ਤੋਂ ਬਾਅਦ ਵੀ ਮੁਕਤ ਹੋ ਜਾਂਦਾ, ਵੀ ਲੈ ਬਾਬਾ ਜੀ ਸਾਡੇ ਬਾਪੂ ਨੂੰ ਮੁਕਤ ਕਰ ਦਿਓ, ਉਹਦਾ ਸਰਾਧ ਖਾ ਲਓ, ਫਲਾਨੇ ਦਾ ਸਰਾਧ ਖਾ ਲਓ, ਧਮਕੇ ਨੂੰ ਮੁਕਤ ਕਰ ਦਿਓ। ਮੈਨੂੰ ਇੱਕ ਪ੍ਰਮਾਣ ਚੇਤੇ ਆ ਗਿਆ, ਜਿਵੇਂ ਉਹਨਾਂ ਦੁਨੀ ਚੰਦ ਦਾ ਪਿਤਾ ਸੀਗਾ, ਗੁਰੂ ਨਾਨਕ ਸਾਹਿਬ ਜੀ ਦੁਨੀਆ ਨੂੰ ਤਾਰਦੇ ਤਾਰਦੇ।
ਦੁਨੀ ਚੰਦ ਦੇ ਸ਼ਹਿਰ ਚਲੇ ਗਏ। ਜਦੋਂ ਸ਼ਹਿਰ ਚਲੇ ਗਏ ਨਾ, ਤੇ ਜਾ ਕੇ ਉਹ ਦੁਨੀ ਚੰਦ ਦੇ ਘਰ ਗਏ ਤੇ ਆਪਣੇ ਪਿਤਾ ਦਾ ਸਰਾਧ ਕਰ ਰਿਹਾ ਸੀਗਾ, ਖੀਰ ਖਵਾ ਰਿਹਾ ਸੀ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਵੀ ਬੈਠ ਕੇ ਕਹਿੰਦੇ, ਭਾਈ ਕੀ ਕਰਦਾ? ਕਹਿੰਦੇ, ਪਿਤਾ ਦੇ ਸਰਾਧ ਕਰਦਾ, ਪਿਤਾ ਨੂੰ ਮੁਕਤ ਕਰਦਾ। ਕਹਿੰਦੇ, ਤੈਨੂੰ ਪਤਾ ਤੇਰਾ ਪਿਤਾ ਕਿੱਥੇ ਆ? ਕਹਿੰਦੇ ਵੀ ਇਹ ਤੇ ਪਾਤਸ਼ਾਹ ਤੁਸੀਂ ਜਾਣਦੇ ਹੋ, ਸਾਨੂੰ ਕੀ ਪਤਾ ਪਿਤਾ ਕਿੱਥੇ ਆ। ਕਹਿੰਦੇ, ਜਾ ਭਾਈ ਦੱਖਣ ਦੇਸ਼ ਵੱਲ, ਉਹ ਫਲਾਨੀ ਜਗ੍ਹਾ ਤੇ ਝਾੜ ਦੇ ਵਿੱਚ ਬਘਿਆੜ ਬਣਿਆ ਬੈਠਾ, ਜਾ ਜਾ ਕੇ ਖੀਰ ਖਵਾ ਉਹਨੂੰ। ਦੁਨੀ ਚੰਦ ਜਦੋਂ ਪਹੁੰਚਿਆ ਨਾ, ਜਾ ਕੇ ਵੇਖਿਆ ਵੀ ਸੱਚਮੁੱਚ ਉਹ ਝਾੜ ਦੇ ਵਿੱਚ ਬਘਿਆੜ ਦੇ ਰੂਪ ਵਿੱਚ ਜਦੋਂ ਉਹਦਾ ਪਿਤਾ ਸੀਗਾ, ਤੇ ਉਹਨੇ ਜਦੋਂ ਦੁਨੀ ਚੰਦ ਦੇ ਦਰਸ਼ਨ ਕੀਤੇ ਤੇ ਦੇਵ ਰੂਪ ਹੋ ਗਿਆ, ਦੇਹ ਬਦਲ ਲਈ ਆਪਣੀ। ਜੋ ਦੇਹ ਬਦਲੀ ਤੇ ਬਚਨ ਬਿਲਾਸ ਹੋਏ ਤੇ ਕਿਹਾ, ਪਿਤਾ ਜੀ ਤੁਸੀਂ ਇੱਥੇ ਬਘਿਆੜ ਦੀ ਜੂਨ ਵਿੱਚ ਕਿਵੇਂ? ਉਹ ਕਹਿਣ ਲੱਗਾ ਵੀ ਅਸਲ ਵਿੱਚ ਜਦੋਂ ਮੈਂ ਮਰਨ ਲੱਗਿਆ ਸੀ ਤੇ ਗੁਆਂਢੀਆਂ ਦੇ ਮੱਛੀ ਬਣ ਰਹੀ ਸੀ, ਮੈਂ ਤੇ ਕਹਿੰਦੇ ਸਾਰੀ ਉਮਰ ਖਾਧਾ ਮਾਸ, ਮੈਂ ਤੇ ਸਾਰੀ ਉਮਰ ਲਈ ਜੀਭ ਦੇ ਸਵਾਦ, ਮੈਂ ਤੇ ਸਾਰੀ ਉਮਰ ਆਪਣੀ ਚੇਸ਼ਟਾ ਵਿੱਚ ਲੰਘਾ ਦਿੱਤੀ ਆ। ਕਹਿੰਦੇ ਜਦੋਂ ਮਰਨ ਲੱਗਿਆ ਤੇ ਗੁਆਂਢੀਆਂ ਦੇ ਬਣਦੀ ਸੀ ਮੱਛੀ ਦੀ, ਮੇਰਾ ਖਿਆਲ ਮੱਛੀ ਵੱਲ ਚਲਿਆ ਗਿਆ। ਸੋ ਇਸ ਕਰਕੇ ਫਿਰ ਰੱਬ ਨੇ ਮੈਨੂੰ ਜੂਨ ਜਿਹੜੀ ਆ ਉਹ ਮਾਸ ਖਾਣ ਵਾਲੀ ਬਿਰਤੀ ਵਿੱਚ ਦੇ ਦਿੱਤੀ। ਇਹ ਕਿਉਂਕਿ ਭਗਤ ਤਰਲੋਚਨ ਵੀ ਇਸ ਗੱਲ ਨੂੰ ਸਪਸ਼ਟ ਕਰਦੇ ਨੇ ਨਾ, ਅੰਤ ਕਾਲ ਜੋ ਲਕਸ਼ਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਬਲ ਬਲ ਅਵਤਰੈ। ਅੰਤ ਕਾਲ ਜੋ ਲੜਕੇ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜੋਨ ਬਲ ਬਲ ਅਵਤਰੈ। ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਛੱਡਦੇ ਆ, ਉਹ ਪਾਤਸ਼ਾਹ ਵੀ ਸ਼ਬਦ ਨੂੰ ਉਚਾਰਨ ਕਰਦੇ ਆ, ਪ੍ਰਮਾਣ ਜੋ ਖੋਲ੍ਹਦੇ ਕਿ ਜਿਤ ਲਾਗੋਂ ਮਨ ਵਾਸਨਾ ਅੰਤ ਸਾਈ ਪ੍ਰਗਟਾਨੀ। ਜਿਹੜੀ ਵਾਸਨਾ ਮਨੁੱਖ ਦੇ ਮਨ ਨੂੰ ਲੱਗ ਜਾਏ, ਅੰਤ ਵੇਲੇ ਉਹ ਪ੍ਰਗਟ ਹੋ ਜਾਂਦੀ। ਇਹ ਗੱਲ ਪੋਸੀਬਲ ਨਹੀਂ ਹੈ ਕਿ ਬੰਦਾ ਸਾਰੀ ਉਮਰ ਕਹੇ ਮੈਂ ਤਾਂ ਵਿਸ਼ੇ ਵਿਕਾਰ ਭੋਗਦਾ ਮਰ ਗਿਆ, ਸ਼ਰਾਬ ਖਾਨੇ ਜਾਂਦਾ, ਰੋਜ਼ ਸ਼ਰਾਬ ਨਾਲ ਡੱਕ ਕੇ ਪੈਂਦਾ, ਤੇ ਅੰਤ ਵੇਲੇ ਕਿਤੇ ਉਹਦੇ ਵਾਹਿਗੁਰੂ ਚੇਤੇ ਆਵੇ ਨਹੀਂ, ਸ਼ਰਾਬ ਹੀ ਚੇਤੇ ਆਏ। ਬੰਦਾ ਸਾਰੀ ਉਮਰ ਮਾਸ ਮੱਛੀ ਖਾਂਦਾ ਮਰ ਗਿਆ ਤੇ ਅੰਤ ਵੇਲੇ ਕਹੇ ਵੀ ਹੁਣ ਮੈਨੂੰ ਰੱਬ ਚੇਤੇ ਆਊਗਾ, ਆ ਨਹੀਂ ਸਕਦਾ। ਜਿਹੜੀ ਵਾਸਨਾ ਮਨ ਨੂੰ ਲੱਗੇਗੀ ਤੇ ਉਹ ਪ੍ਰਗਟ ਹੋਏਗੀ। ਪਾਤਸ਼ਾਹ ਜੀ ਕਹਿ ਰਹੇ ਆ ਵੀ ਭਾਈ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਦੁਨੀ ਚੰਦ ਨੂੰ ਵੀ ਤੇਰਾ ਪਿਤਾ ਸਾਰੀ ਉਮਰ ਉਹਨੇ ਜਿਹੜੇ ਆ ਜੀਭ ਦਾ ਸਵਾਦ ਤੱਕਿਆ, ਜਿਹੜਾ ਵਕਤੀ ਤੌਰ ਤੇ ਉਹਨੂੰ ਚੰਗਾ ਲੱਗਦਾ ਸੀ, ਵਕਤੀ ਤੌਰ ਤੇ ਮਿੱਠਾ ਲੱਗਦਾ ਸੀ, ਪਰ ਹੁਣ ਕੌੜਾ ਉਪਜਿਆ ਸਾਦ। ਇਹਦਾ ਅੰਜਾਮ ਇਹ ਹੋਇਆ ਵੀ ਹੁਣ ਬਘਿਆੜ ਦੀ ਜੂਨ ਮਿਲੀ ਆ, ਹੁਣ ਕਦੇ ਕਿਸੇ ਸ਼ਿਕਾਰੀ ਤੋਂ ਦੌੜ ਕੇ ਝਾੜ ਵਿੱਚ ਵੜ ਜਾਂਦਾ, ਕਦੇ ਕਿਸੇ ਸ਼ਿਕਾਰੀ ਤੋਂ ਦੌੜ ਕੇ ਝਾੜ ਵਿੱਚ ਵੜ ਜਾਂਦਾ, ਆਪਣੇ ਕਰਮ ਭੋਗ ਰਿਹਾ। ਪਾਤਸ਼ਾਹ ਜੀ ਕਹਿ ਰਹੇ ਆ ਵੀ ਕਾਮ ਕ੍ਰੋਧ ਮਦ ਵਿਆਪਿਆ ਫਿਰ ਫਿਰ ਜੋਨੀ ਪਾਏ। ਜਦੋਂ ਮਨੁੱਖ ਇਹ ਕਾਮ ਦੇ ਨਸ਼ੇ ਦੇ ਵਿੱਚ, ਕ੍ਰੋਧ ਦੇ ਨਸ਼ੇ ਵਿੱਚ ਗਲਤਾਨ ਹੋਏਗਾ ਤੇ ਆਉਣ ਜਾਣੇ ਦਾ ਬਣਿਆ ਰਹੇਗਾ, ਤੇ ਜਿੱਦਣ ਇਹਨੇ ਮੁਕਤ ਹੋਣਾ, ਜਿਉਂਦੇ ਜੀ ਹੋਣਾ। ਇਹ ਵਾਸਨਾ ਤੋਂ ਮੁਕਤ ਹੋਣ ਦਾ ਭਾਵ ਕੀ ਹੈ? ਸਰੀਰ ਤੋਂ ਮੁਕਤ ਨਹੀਂ ਹੋਣਾ, ਸਰੀਰ ਤੇ ਨਾਲ ਰਹੇਗਾ ਜਿੰਨਾ ਚਿਰ ਮਰਾਂਗੇ ਨਹੀਂ, ਜਿੰਨਾ ਚਿਰ ਸਵਾਸ ਚੱਲਣਗੇ, ਪਰ ਮੁਕਤ ਹੋਵਾਂਗੇ ਜਿਉਂਦੇ ਜੀ ਵਾਸਨਾ ਤੋਂ, ਵਿਕਾਰਾਂ ਤੋਂ, ਮੁਕਤ ਹੋਵਾਂਗੇ ਵਡਿਆਈ ਤੋਂ, ਮੁਕਤ ਹੋਵਾਂਗੇ ਬੇਇੱਜ਼ਤੀ ਤੋਂ, ਮਾਣ ਤੋਂ, ਅਪਮਾਨ ਤੋਂ, ਦੁੱਖ ਤੋਂ, ਸੁੱਖ ਤੋਂ। ਜਦੋਂ ਇਹਨਾਂ ਤੋਂ ਜਿਉਂਦੇ ਜੀ ਮੁਕਤ ਹੋਏ, ਫਿਰ ਉਹਨੂੰ ਮੁਕਤ ਕਿਹਾ ਜਾਂਦਾ। ਜਿਹਨੂੰ ਪਾਤਸ਼ਾਹ ਜੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ। ਮੁਕਤ ਮਨੁੱਖ ਦੀਆਂ ਨਿਸ਼ਾਨੀਆਂ ਪਾਤਸ਼ਾਹ 19 ਨਿਸ਼ਾਨੀਆਂ ਸ਼ਬਦ ਵਿੱਚ ਦੱਸੀਆਂ ਵੀ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜਿਹੜਾ ਮਨੁੱਖ ਜਿਉਂਦੇ ਜੀ ਮਿੱਟੀ ਤੇ ਸੋਨੇ ਨੂੰ ਬਰਾਬਰ ਜਾਣ ਲਵੇ, ਉਹ ਮੁਕਤ ਆ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ ਰਹਾਉ। ਜਿਹਨੂੰ ਪਾਤਸ਼ਾਹ ਇੱਕ ਅਲੱਗ ਥਾਂ ਅਖੀਰਲੀ ਪੰਕਤੀ ਜਾ ਕੇ ਕਿਰਪਾ ਕਰਦੇ ਆ ਕਿ ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜਿਉਂਦੇ ਜੀ ਮਨੁੱਖ ਪਾਣੀ ਦੇ ਵਿੱਚ ਮਿਲ ਜਾਏ, ਪਾਣੀ ਪਾਣੀ ਜਿਵੇਂ ਮਿਲ ਜਾਂਦਾ, ਤਾਂ ਇਸ ਤਰ੍ਹਾਂ ਰੱਬ 'ਚ ਮਿਲ ਜਾਏ ਤੇ ਜਿਉਂਦੇ ਜੀ ਮਿਲਿਆ ਜਾ ਸਕਦਾ। ਭਗਤ ਕਬੀਰ ਜੀ ਵੀ ਕਹਿੰਦੇ, ਮੈਂ ਇਸ ਤਰ੍ਹਾਂ ਮਿਲਿਆ, ਜਿਉ ਜਲ ਜਲ ਮੈਂ ਪੈਸ ਨਾ ਨਿਕਸੈ ਤੋ ਧੁਰ ਮਿਲਿਓ ਜਲਾਹੋ। ਕਹਿੰਦੇ ਮੈਂ ਜਿਉਂਦੇ ਜੀ ਰੱਬ ਦੇ ਵਿੱਚ ਇਸ ਤਰ੍ਹਾਂ ਭੇਦ ਹੋ ਗਿਆ ਜਿਵੇਂ ਜਲ ਜਲ ਵਿੱਚ ਮਿਲ ਕੇ ਮਿਲ ਜਾਂਦਾ ਤੇ ਉਹਨੂੰ ਦੁਬਾਰੇ ਕੱਢਿਆ ਨਹੀਂ ਜਾ ਸਕਦਾ। ਜਿਉ ਜਲ ਜਲ ਮੈਂ ਪੈਸ ਨਾ ਨਿਕਸੈ, ਦੁਬਾਰਾ ਨਿਕਲਦਾ ਨਹੀਂ ਹੈਗਾ, ਤਿਉ ਧੁਰ ਮਿਲਿਓ ਜਲਾਹੋ। ਉਵੇਂ ਕਹਿੰਦੇ ਜੁਲਾਹਾ ਜਿਹੜਾ ਕਬੀਰ ਆ, ਰੱਬ 'ਚ ਮਿਲ ਗਿਆ ਏ। ਪਾਤਸ਼ਾਹ ਕਹਿੰਦੇ ਵੀ ਜਿਉਂਦੇ ਜੀ ਵਾਸਨਾ ਤੋਂ ਮੁਕਤ ਹੋਣਾ, ਪਰ ਜਦੋਂ ਮਨੁੱਖ ਨਸ਼ੇ ਵਿੱਚ ਹੋਏਗਾ, ਕਾਮ ਕ੍ਰੋਧ ਮਲ ਵਿਆਪਿਆ, ਫਿਰ ਫਿਰ ਜੋਨੀ ਪਾਏ ਦਾ ਆਉਣ ਜਾਣ ਚੱਕਰ ਜਿਹੜਾ ਬਣਿਆ ਰਹੇਗਾ। ਪਾਤਸ਼ਾਹ ਜੀ ਚਾਰ ਪੰਜ ਪੰਕਤੀਆਂ ਦੀਆਂ ਹੋਰ ਅਜੇ ਕਰਨ ਕਰਨਗੇ, ਜਿਹਦੇ ਵਿੱਚ ਪਾਤਸ਼ਾਹ ਕਹਿਣਗੇ, ਮਾਇਆ ਜਾਲ ਪਸਾਰਿਆ, ਭੀਤਰ ਚੋਗ ਬਣਾਏ, ਤ੍ਰਿਸ਼ਨਾ ਪੰਖੀ ਫਾਸਿਆ, ਨਿਕਸ ਨਾ ਪਾਏ ਮਾਏ। ਕਹਿੰਦੇ ਮਾਇਆ ਨੇ ਭਾਈ ਜਾਲ ਪਾਇਆ ਹੋਇਆ, ਇਹਦੇ ਵਿੱਚ ਚੋਗ ਸੱਟ ਦਿੱਤਾ ਤੇ ਮਨੁੱਖ ਜਿਹੜਾ ਤ੍ਰਿਸ਼ਨਾ ਰੂਪੀ ਪੰਛੀ ਉੱਡ ਕੇ ਆਉਂਦਾ, ਉਹਦੇ ਵਿੱਚ ਬੈਠ ਜਾਂਦਾ, ਫਿਰ ਨਿਕਲ ਨਹੀਂ ਸਕਦਾ ਹੈਗਾ। ਇੱਛਾ ਮੁਤਾਬਕ ਦੇ ਮਨੁੱਖ ਜਾਲ 'ਚ ਫਸ ਜਾਂਦਾ, ਫਿਰ ਮਾਇਆ ਆਪਣਾ ਜਾਲ ਪਾ ਲੈਂਦੀ ਹੈ, ਨਿਕਲ ਨਹੀਂ ਸਕਦਾ, ਨਿਕਸ ਨਾ ਪਾਏ ਮਾਏ। ਇਸ ਪਾਵਨ ਸ਼ਬਦ ਦੀ ਅਧੀਨ ਜਿਹੜਾ ਵਿਚਾਰ ਅਧੀਨ ਸ਼ਬਦ ਆ, ਇਹਦੀ ਵਿਚਾਰ ਆਪਾਂ ਕੱਲ੍ਹ ਕਰਾਂਗੇ। ਸੋ ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦੇ ਹਾਂ, ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸਮਰੱਥ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ। ਸਾਹਿਬ ਕਮਾਲ, ਚਬਰ ਛਤਰ ਤਖਤ ਦੇ ਮਾਲਕ, ਵਾਲੀ ਕੁਲ ਆਲਮ, ਸਰਵਰੇ ਕਾਇਨਾਤ, ਦੋ ਜਹਾਨ ਵਾਲੀ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।